ਔਰ ਛੱਤ ਬੱਲਿਆਂ ਵਾਲੇ ਮਕਾਨ ਨੇ ਜਿਹੜੇ, ਉਹਨਾਂ ਦਾ ਵੀ ਪ੍ਰਬੰਧ ਕਰਾਂਗੇ। ਪਹਿਲਾਂ ਜਿਹੜਾ ਕੁਝ ਹੁੰਦਾ ਸੀਗਾ, ਉਹ ਆਪਾਂ ਨੂੰ ਵੀ ਪਤਾ ਹੈ, ਪਰ ਮੈਂ ਇੱਕੋ ਹੀ ਗੱਲ ਕਹੀ ਹੈ 13 ਦੀਆਂ 13 ਵਾਰਡਾਂ ਦੇ ਵਿੱਚ ਕਿ ਜਿਹੜਾ ਸਭ ਤੋਂ ਵੱਧ ਵੋਟ ਨਾਲ ਜਿੱਤੇਗਾ, ਉਸ ਨੂੰ ਨਗਰ ਕੌਂਸਲ ਦਾ ਪ੍ਰਧਾਨ ਬਣਾਊਂਗਾ। ਔਰ ਜਿਹੜੀ ਛੋਟੀ ਹੈ, ਜਿੱਥੇ ਜਿਨ੍ਹਾਂ ਦੀ ਰਜਿਸਟਰੀ ਹੋਈ ਹੈ, ਉਹਨਾਂ ਨੂੰ ਅਸੀਂ ਪ੍ਰੂਵਡ ਕਰਾਂਗੇ। ਤੇ ਜਦੋਂ ਸਾਰੀ ਦੀ ਸਾਰੀ ਕਲੋਨੀਆਂ ਦੀ ਰਜਿਸਟਰੀ ਹੋ ਗਈ, ਫਿਰ ਇਸ ਨੂੰ ਕੌਣ ਰੋਕ ਸਕਦਾ ਪ੍ਰੂਵਡ ਹੋਣ ਤੋਂ? ਮੈਂ ਕਰਾਉਂਗਾ, ਇਹ ਸਾਡੇ ਐਮਸੀ ਕਰਾਉਣਗੇ। ਪਹਿਲਾ ਮਤਾ ਤੁਹਾਡੇ ਨਾਲ ਵਾਅਦਾ ਹੈ ਕਿ ਜਦੋਂ ਤੁਸੀਂ ਐਮਸੀ ਸਾਰਿਆਂ ਨੂੰ ਬਣਾ ਕੇ ਭੇਜੋਗੇ, ਅਸੀਂ ਆਪਣਾ ਉੱਥੇ ਪ੍ਰਧਾਨ ਚੁਣਾਂਗੇ, ਤਾਂ ਪਹਿਲਾ ਮਤਾ ਹੈ ਜਿਹੜਾ ਉਹ ਇਸੇ ਕਲੋਨੀਆਂ ਦਾ ਪਊਗਾ ਕਿ ਇਹਨਾਂ ਨੂੰ ਪ੍ਰੋਵਡ ਕੀਤਾ ਜਾਵੇ ਔਰ ਇਹਨਾਂ ਨੂੰ ਜਿਹੜੀ ਬਣਦੀ ਫੈਸਿਲਿਟੀ ਹੈ ਸਰਕਾਰ
ਸਤਿ ਸ਼੍ਰੀ ਅਕਾਲ ਜੀ। ਮੈਂ ਜਸਵੰਤ ਸਿੰਘ, ਵਾਰਡ ਨੰਬਰ 6। ਤੇ ਸਾਡੇ ਅੱਜ ਐਮਐਲਏ ਸਾਹਿਬ ਨੇ ਵਾਰਡ ਦੇ ਵਿੱਚ ਇੱਕ ਇਕੱਠ ਕੀਤਾ ਸੀ ਤੇ ਐਮਐਲਏ ਸਾਹਿਬ ਨੇ ਉੱਥੇ ਸ਼ਿਰਕਤ ਕੀਤੀ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਐਮਐਲਏ ਸਾਹਿਬ ਨੇ ਵਾਅਦੇ ਕੀਤੇ ਨੇ ਜੀ ਲੋਕਾਂ ਨਾਲ, ਤੇ ਉਹ ਵਾਅਦਿਆਂ ਤੇ ਐਮਐਲਏ ਸਾਹਿਬ ਖਰੇ ਵੀ ਉਤਰਨਗੇ, ਅਸੀਂ ਇਸ ਗੱਲ ਦਾ ਵਿਸ਼ਵਾਸ ਕਰਦੇ ਹਾਂ। ਤੇ ਕੁਝ ਵਾਅਦੇ ਪੂਰੇ ਵੀ ਕਰ ਚੁੱਕੇ ਨੇ, ਕੁਝ ਵਾਅਦੇ ਹਜੇ ਰਹਿੰਦੇ ਨੇ, ਉਹ ਵੀ ਪੂਰੇ ਹੋਣਗੇ। ਤੇ ਲੋਕਾਂ ਦਾ ਭਾਰੀ ਇਕੱਠ ਦੇਖ ਕੇ ਤੇ ਲਗਭਗ ਵਧਾਈਆਂ ਦੇ ਪਾਤਰ ਹੀ ਹਾਂ ਜੀ। ਤੇ ਬਾਕੀ ਜਿਵੇਂ ਜਿਵੇਂ ਵਾਰਡ ਸਾਨੂੰ ਸੇਵਾ ਲਾਉਂਦਾ ਜਾਊਗਾ ਜੀ, ਅਸੀਂ ਉਵੇਂ ਉਵੇਂ ਹੀ ਕੰਮ ਕਰਦੇ ਜਾਵਾਂਗੇ। ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅਸੀਂ ਇੱਕ ਐਮਸੀ ਬਣ ਕੇ ਨਹੀਂ, ਇੱਕ ਸੇਵਾਦਾਰ ਬਣ ਕੇ ਕੰਮ ਕਰਾਂਗੇ। ਇੱਕ ਵਾਰਡ ਦੀ ਇੱਕ ਸਾਡੇ ਕਮੇਟੀ ਹੈ ਜੀ, ਲੰਗਰ ਕਮੇਟੀ। ਅਸੀਂ ਉਹਨਾਂ ਨਾਲ ਸਾਰਿਆਂ ਨੇ ਬੈਠ ਕੇ ਇੱਕ ਸਾਂਝਾ ਉਪਰਾਲਾ ਕੀਤਾ ਹੈ ਵੀ ਜੋ ਵੀ ਸਾਨੂੰ ਐਮਸੀ ਦੀ ਤਨਖਾਹ ਹੁੰਦੀ ਹੈ 5000, ਅਸੀਂ ਉਹ ਵਾਅਦਾ ਤੇ ਜ਼ਬਾਨ ਕਰਦੇ ਹਾਂ ਵੀ ਵਾਰਡ ਦੇ ਵਿੱਚ ਕਿਸੇ ਵੀ ਧੀ ਭੈਣ ਦਾ ਵਿਆਹ ਹੈ ਜਾਂ ਕੋਈ ਵੀ ਮੁਸੀਬਤ ਪੈਂਦੀ ਹੈ, ਵਾਹਿਗੁਰੂ ਨਾ ਕਰੇ ਵੀ ਕਿਸੇ ਤੇ ਮੁਸੀਬਤ ਪਵੇ, ਮੁਸੀਬਤ ਪੈਂਦੀ ਹੈ ਤਾਂ ਅਸੀਂ ਉਹ 5100 ਰੁਪਈਆ ਆਪਣੇ ਵੱਲੋਂ ਤੇ ਕਮੇਟੀ ਵੱਲੋਂ ਉਹ ਸਾਰਾ ਜਿਹੜੀ ਤਨਖਾਹ ਹੋਊਗੀ, ਅਸੀਂ ਉਹ ਲੋਕਾਂ ਨੂੰ ਤੇ ਲੋਕਾਂ ਦੀਆਂ ਧੀਆਂ ਨੂੰ ਤੇ ਲੋਕਾਂ ਦੇ ਦੁੱਖ ਸੁੱਖ ਦੇ ਲਾਵਾਂਗੇ ਜੀ।
ਮੇਨ ਇੱਕ ਮੁਸ਼ਕਲਾਂ ਕੀ ਨੇ ਜਿਹੜੀਆਂ ਹੱਲ ਕਰਨੀਆਂ?
ਸਾਡੇ ਮੇਨ ਮੁਸ਼ਕਲਾਂ, ਇੱਕ ਤਾਂ ਅਸੀਂ 1947 ਤੋਂ ਲੈ ਕੇ ਜਿੱਥੇ ਅੱਜ ਇੱਥੇ ਬੈਠੇ ਆ, ਸਭ ਤੋਂ ਮੇਨ ਮੁਸ਼ਕਲ ਆਹ ਹੈ ਵੀ ਸਾਡੀ ਅੱਜ ਤੱਕ ਰਜਿਸਟਰੀ ਨਹੀਂ ਹੋਈ ਜੀ। ਨੰਬਰ 2, ਸਾਡੇ ਪਾਣੀਆਂ ਦਾ ਬਹੁਤ ਵੱਡਾ ਮੁੱਦਾ ਹੈ ਜੀ। ਨਾ ਤਾਂ ਸਾਡੇ ਪਾਣੀ ਦਾ ਨਿਕਾਸ ਅੱਜ ਤੱਕ ਪਹਿਲੀਆਂ ਸਰਕਾਰਾਂ ਕਰਾ ਸਕੀਆਂ ਤੇ ਉਹਨਾਂ ਤੋਂ ਹੋਇਆ ਵੀ ਨਹੀਂ ਜੀ। ਅਸੀਂ ਐਮਐਲਏ ਸਾਹਿਬ ਤੋਂ ਇਹ ਬਹੁਤ ਵੱਡੀ ਮੰਗ ਕਰਦੇ ਹਾਂ ਵੀ ਪਾਣੀ ਦਾ ਪਹਿਲ ਦੇ ਆਧਾਰ ਤੇ ਪਾਣੀ ਦਾ ਨਿਕਾਸ ਦਾ ਤੇ ਪਾਣੀ ਪੀਣ ਵਾਲਾ ਉਹ ਮੁਹੱਈਆ ਕਰਾਵਾਂਗੇ ਜੀ ਲੋਕਾਂ ਨੂੰ ਅਸੀਂ ਜ਼ੋਰ ਲਾ ਕੇ।
ਜਿਹੜਾ ਸਭ ਤੋਂ ਵੱਡੀ ਲੀਡ ਨਾਲ ਜਿੱਤੇਗਾ, ਉਹਨੂੰ ਸੀਨੀਅਰ ਵਾਈਸ ਪ੍ਰਧਾਨ 1 ਸਾਲ ਲਈ ਮੈਂ ਬਣਾਊਂਗਾ ਪਹਿਲ ਦੇ ਆਧਾਰ ਤੇ। ਔਰ ਫੁੱਫੜ ਜੀ ਮੇਰੇ ਕੋਲ ਬੜੀ ਵਾਰੀ ਆਏ, ਮੈਨੂੰ ਕਹਿੰਦੇ, "ਤੁਸੀਂ ਆਪਣਾ ਵਾਅਦਾ ਭੁੱਲ ਰਹੇ ਹੋ।" ਮੈਂ ਕਿਹਾ, ਮੈਂ ਭੁੱਲਣ ਵਾਲਿਆਂ ਚੋਂ ਨਹੀਂ ਆ। ਮੈਂ ਜੋ ਕਿਹਾ ਉਹ ਮੈਂ ਕਰਕੇ ਦਿਖਾਊਂਗਾ, ਕਿਉਂਕਿ ਜਦੋਂ ਐਮਸੀ ਆਪਣੀ ਪਾਵਰ, ਇੱਕ ਐਮਐਲਏ, ਇੱਕ ਐਮਸੀ ਆਪਣੀ ਪਾਵਰ ਦਾ ਜਦੋਂ ਸਹੀ ਇਸਤੇਮਾਲ ਕਰਦਾ ਨਾ, ਤਾਂ ਫਿਰ ਵੱਡੇ ਵੱਡੇ ਅਫਸਰਾਂ ਦੀਆਂ ਵੀ ਗੋਡੀਆਂ ਲੱਗ ਜਾਂਦੀਆਂ ਨੇ। ਪੜ੍ਹਿਆ ਲਿਖਿਆ ਮੁੰਡਾ ਚੁਣਦੇ ਹੋ ਨਾ, ਉਹਨੂੰ ਆਪਣੇ ਅਧਿਕਾਰਾਂ ਦਾ ਪਤਾ ਹੁੰਦਾ ਹੈ ਕਿ ਮੈਂ ਆਪਣੇ ਅਧਿਕਾਰ ਉਸ ਹਾਊਸ ਚੋਂ ਕਿੱਦਾਂ ਲੈਣੇ ਨੇ, ਕਿੱਦਾਂ ਕਢਾਉਣੇ ਨੇ। ਜਦੋਂ ਸਾਨੂੰ ਜਾਚ ਆ ਗਈ ਨਾ, ਫਿਰ ਅਸੀਂ ਲੈ ਲਾਂਗੇ। ਇੱਥੋਂ ਦੇ ਪ੍ਰਧਾਨ ਰਹਿ ਚੁੱਕੇ ਕਰੋਨੀ ਪਲੂਵੜ ਨਾ ਹੋਵੇ, ਸਰਕਾਰਾਂ 'ਚ ਹੱਥ ਹੋਵੇ, ਫਿਰ ਤਾਂ ਰੱਬ ਹੀ ਰਾਖਾ। ਕਿਉਂਕਿ ਸਾਨੂੰ ਪਤਾ ਹੀ ਨਹੀਂ ਸੀਗਾ। ਝੋਟੇ ਕੁੱਟ ਜਦੋਂ ਆਪਾਂ ਕੋਈ ਲੀਡਰ ਬਣਾਵਾਂਗੇ ਤਾਂ ਫਿਰ ਇਦਾਂ ਹੀ ਹੋਊਗਾ। ਜਦੋਂ ਪੜ੍ਹਿਆ ਲਿਖਿਆ ਲੀਡਰ ਬਣਾਵਾਂਗੇ, ਉਹ ਫਿਰ ਉਹਨੂੰ ਆਪਣੇ ਹੱਕਾਂ ਦਾ ਪਤਾ ਹੁੰਦਾ ਹੈ ਕਿ ਮੈਂ ਆਪਣੇ ਹੱਕ ਲੋਕਾਂ ਨੂੰ ਕਿੱਦਾਂ ਲੈ ਕੇ ਦੇਣੇ ਨੇ। ਤੇ ਜਦੋਂ ਇਦਾਂ ਦਾ ਤੁਸੀਂ ਨੁਮਾਇੰਦਾ ਚੁਣ ਲਿਆ, ਫਿਰ ਕੰਮ ਸਾਡੇ ਆਟੋਮੈਟਿਕ ਹੁੰਦੇ ਨੇ। ਸੋ ਮੈਂ ਬੇਨਤੀ ਕਰਨ ਵਾਸਤੇ ਆਇਆ, ਚੋਣ ਨਿਸ਼ਾਨ ਝਾੜੂ ਦਾ 2 ਨੰਬਰ ਤੇ ਬਟਨ ਹੈ, ਪਰ ਲੈ ਕੇ ਉਹਨੂੰ ਪਹਿਲੇ ਨੰਬਰ ਤੇ ਤੁਸੀਂ ਆਉਣਾ। ਲਾਲਕਾ ਪਰਿਵਾਰ ਦੇ ਇੱਥੇ ਵੀ ਸੱਜਣ ਬੈਠੇ ਹੋਏ ਨੇ, ਹਰ ਇੱਕ ਬੰਦਾ ਚਾਹਤ ਰੱਖਦਾ ਹੈ। ਜੱਗੀ ਵੀ ਚਾਹਤ ਰੱਖਦਾ ਸੀਗਾ ਕਿ ਮੈਨੂੰ ਪਾਰਟੀ ਟਿਕਟ ਦੇਵੇ, ਪਰ ਪਾਰਟੀ ਦੇ ਜੋ ਫੈਸਲੇ ਨੇ ਉਹ ਸਾਨੂੰ ਮੰਨਣੇ ਪੈਂਦੇ ਨੇ। ਪਾਰਟੀਆਂ ਦੇ ਵਿੱਚ ਬਹੁਤ ਕੁਝ ਹੁੰਦਾ, ਬਹੁਤ ਕੁਝ ਦੇਖਣਾ ਪੈਂਦਾ ਹੈ, ਪਰ ਪਾਰਟੀਆਂ ਦੇ ਵਿੱਚ ਦੇਣ ਨੂੰ ਵੀ ਬੜਾ ਕੁਝ ਹੁੰਦਾ ਹੈ। ਕੱਲੀ ਐਮਸੀ ਨਹੀਂ ਹੈ, ਹੋਰ ਵੀ ਬੜੇ ਅਹੁਦੇ ਹੁੰਦੇ ਨੇ। ਸੋ ਮੇਰੀ ਬੇਨਤੀ ਹੈ, ਇਹ ਜਿਹੜਾ ਇਕੱਠ ਹੈ, ਐਡਾ ਇਕੱਠ ਹੈ ਜਿਹੜਾ ਪਹਿਲਾਂ ਕਦੇ ਘੱਗੇ 'ਚ ਨਹੀਂ ਹੋਇਆ, ਪਰ ਇਸ ਇਕੱਠ ਨੇ, ਮੈਂ ਦਾਅਵੇ ਨਾਲ ਕਹਿ ਸਕਦਾ, ਇਸ ਇਕੱਠ ਨੇ 13 ਦੀਆਂ 13 ਸੀਟਾਂ ਦੇ ਮੂੰਹ ਚੇਂਜ ਕਰ ਦੇਣੇ ਨੇ ਇਸ ਇਕੱਠ। ਸੋ ਬਹੁਤ ਬਹੁਤ ਧੰਨਵਾਦ।